ਅੱਜ ਦਰਬਾਰ ਸਾਹਿਬ ਦੇ ਵਿੱਚ ਜੋ ਸਜ਼ਾ ਲੱਗੀ ਸੀ ਸੁਖਬੀਰ ਸਿੰਘ ਬਾਦਲ ਨੂੰ, ਉਸ ਜਦੋਂ ਸੇਵਾ ਨਿਭਾ ਰਹੇ ਹੁੰਦੇ ਆ ਤਾਂ ਉਸ ਸਮੇਂ ਇੱਕ ਨਰੈਣ ਸਿੰਘ ਚੌੜਾ, ਜੋ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਨਰੈਣ ਸਿੰਘ ਚੌੜਾ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਅੰਗਰੱਖਕਾਂ ਵੱਲੋਂ ਉਹਨਾਂ ਨੂੰ ਤੁਰੰਤ ਕਾਬੂ ਕਰ ਲਿਆ ਜਾਂਦਾ ਤੇ ਪਰ ਜਿਹੜੀ ਗੋਲੀ ਹੈ ਉਹ ਗੋਲੀ ਚੱਲ ਜਾਂਦੀ ਹੈ ਤੇ ਗੋਲੀ ਉੱਪਰ ਥੰਮਲੇ ਦੇ ਵਿੱਚ ਲੱਗਦੀ ਹੈ ਤੇ ਨਰੈਣ ਸਿੰਘ ਚੌੜਾ ਨੂੰ ਕਾਬੂ ਕਰ ਲਿਆ ਜਾਂਦਾ ਹੈ। ਜੋ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਨਰੈਣ ਸਿੰਘ ਚੌੜਾ, ਜੋ ਕਿ ਗਰਮ ਖਿਆਲੀ ਧਿਰਾਂ ਦੇ ਵਿੱਚੋਂ ਹਨ, ਉਹ ਉੱਥੇ ਪਹੁੰਚਦੇ ਨੇ ਤੇ ਸੁਖਬੀਰ ਸਿੰਘ ਬਾਦਲ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾ ਲੱਗੀ ਹੁੰਦੀ ਆ, ਉਹ ਸਜ਼ਾ ਜੋ ਨਿਭਾ ਰਹੇ ਹੁੰਦੇ ਆ, ਗੇਟ ਦੇ ਬਾਹਰ ਬੈਠੇ ਹੁੰਦੇ ਆ ਚੌਕੀਦਾਰ ਦੇ ਵਜੋਂ। ਤੇ ਜਦੋਂ ਉਹ ਉੱਥੇ ਪਹੁੰਚਦੇ ਆ ਤੇ ਹੌਲੀ ਹੌਲੀ ਨਰੈਣ ਸਿੰਘ ਚੌੜਾ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਪਹੁੰਚ ਰਿਹਾ ਤੇ ਪਹੁੰਚਦੇ ਪਹੁੰਚਦੇ ਇੱਕਦਮ ਨੇੜੇ ਜਾ ਕੇ ਜਦੋਂ ਪਿਸਟਲ ਕੱਢਦਾ ਹੈ ਤਾਂ ਜੋ ਉੱਥੇ ਦੇ ਅੰਗਰੱਖਕ ਆ, ਉਹਨਾਂ ਦੇ ਸਿਕਿਉਰਿਟੀ ਵਾਲੇ ਆ ਸੁਖਬੀਰ ਬਾਦਲ ਦੇ, ਉਹ ਜਦੇ ਉਹਨੂੰ ਦਬੋਚ ਲੈਂਦੇ ਆ ਤੇ ਪਕੜ ਲੈਂਦੇ ਆ। ਤੇ ਗੱਲ ਕਰਦੇ ਆ ਸਿਕਿਉਰਿਟੀ ਦੇ ਨਾਲ ਵੀ ਕੀ ਕੀ ਮਾਜਰਾ, ਕੀ ਕੀ ਘਟਨਾਕ੍ਰਮ ਕਿਵੇਂ ਹੋਇਆ, ਦਿਖਾਉਂਦੇ ਆ ਸਭ ਆਪ ਜੀ ਨੂੰ ਮਾਰਸ਼ਲ ਨਿਊਜ਼ ਦੇ ਉੱਪਰ।
ਦੇਖੋ ਜੀ, ਸਾਡਾ ਪ੍ਰੋਪਰ ਸਿਕਿਉਰਿਟੀ ਪ੍ਰਬੰਧ ਸੀ। ਇਹ ਜਿਹੜਾ ਬੰਦਾ ਸੀ, ਹਾਂ, ਪ੍ਰੋਪਰ ਨਿਗਾਹ ਰੱਖ ਰਹੇ ਸੀ ਉਹ ਅੰਦਰ। ਬਿਲਕੁਲ, ਬਿਲਕੁਲ ਸਾਡੇ ਕੋਲ, ਅਸੀਂ ਸੁਖਬੀਰ ਜੀ ਨੂੰ ਕਵਰ ਕੀਤਾ ਸੀ। ਸਾਡੇ ਕੋਲ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਸਵੇਰ ਦੀ ਬੜੀ ਸਖਤ ਹਦਾਇਤ ਸੀ। ਮੈਂ ਸਵੇਰ 7 ਵਜੇ ਦਾ ਐਡਵਾਂਸ ਹੋ ਗਿਆ, ਆਇਆ ਸੀ ਇੱਥੇ। ਅਸੀਂ ਬਿਲਕੁਲ ਪ੍ਰੋਪਰ ਸਾਡੀ ਡਿਊਟੀ ਲੱਗੀ ਸੀ, ਇਸੇ ਕਰਕੇ ਹੀ ਮਹਾਰਾਜ ਨੇ ਬਚਾਅ ਕੀਤਾ।
ਇਹ ਸ਼ਖਸ ਨਰੈਣ ਸਿੰਘ ਚੌੜਾ ਨਾਮ?
ਇਹ ਜੀ ਨਰੈਣ ਸਿੰਘ ਚੌੜਾ ਵਾ, ਇਹ ਕੱਲ੍ਹ ਵੀ ਇੱਥੇ ਫਿਰਦਾ ਸੀ, ਕੱਲ੍ਹ ਵੀ ਗਿਣਤੀ ਸਾਈ ਕਰਦਾ ਸੀ, ਅੱਜ ਵੀ ਆਇਆ ਸੀ। ਪਹਿਲਾਂ ਇਹ ਗੁਰੂ ਘਰ ਮੱਥਾ ਟੇਕ ਕੇ ਚਲ ਗਿਆ। ਇਹਦੇ ਨਾਲ ਇਹਦੇ ਕੋਲ ਗੋਲੀ ਸਿੱਧੀ ਤਾਂ ਨਹੀਂ ਚੱਲ ਸਕੀ ਕਿਉਂਕਿ ਸਾਡਾ ਬੰਦਾ ਜਿਹੜਾ ਉਹਦੇ ਨਾਲ ਤੇ ਚੜ੍ਹਿਆ ਸੀ। ਪਹਿਲਾਂ ਅਲਰਟ ਸੀ, ਪਿੱਛੇ ਬੰਦਾ ਸਾਡਾ ਲੱਗਾ ਸੀ ਨਾਲ।
ਦਰਬਾਰ ਸਾਹਿਬ ਵੀ
ਪਹਿਲਾਂ ਇਹ ਦਰਬਾਰ ਸਾਹਿਬ ਐਂਟਰ ਕੀਤਾ ਜੀ ਇਹ।
ਪਿਸਟਲ ਅੰਦਰ ਸੀ ਇਹਦੇ ਕੋਲ?
ਇਹ ਨਹੀਂ ਕਹਿ ਸਕਦੇ, ਇਹ ਅੰਦਰ ਜਾ ਕੇ ਫਿਰ ਘੁੰਮ ਕੇ ਬਾਹਰ ਆਇਆ, ਇਹਦੇ ਨਾਲ ਨਾਲ ਬੰਦਾ ਸਾਡਾ ਵਾਚ ਕਰ ਰਿਹਾ ਸੀ।